ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਬਾਈ ਹੀਰੇ ਨਾਲ ਪਹੁੰਚ ਚੁੱਕੇ ਆ ਪਿੰਡ ਚਹਿਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਔਰ ਅੱਜ ਜਿਹੜੀ ਝੋਟੀਆਂ ਵਿਖਾਣੀਆਂ ਬਹੁਤ ਹੀ ਕੁਆਲਿਟੀ ਵਾਲੀਆਂ ਤੇ ਹਰਿਆਣਾ ਝੋਟੀਆਂ ਲੈ ਕੇ ਆਂਦੇ ਬਾਈਆਂ ਨੇ, ਹੈ ਵੀ ਇੱਕ ਇੱਕ ਤੋਂ ਇੱਕ ਚੜ੍ਹਦੀ ਝੋਟੀ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ।
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਐ ਕੀ ਦਿਲ ਖੁਸ਼ ਕਰਤਾ ਫਿਰ ਵੇਖਿਆ।
ਹਾਂਜੀ ਹਾਂਜੀ ਹਾਂਜੀ। ਇਹ ਕਿਹੜਾ ਇਹ ਸਹਾਰ ਤੋਂ ਲਈਆਂ ਮਈਆਂ ਸਾਰੀਆਂ ਜੀ।
ਕਿਹੜੇ ਇਲਾਕੇ ਕੱਢ ਕੇ ਲਿਆਂਦੀਆਂ ਜੀ?
ਹਾਂਜੀ, ਸਾਰੀਆਂ ਸਹਾਰ ਤੋਂ ਲਈਆਂ।
ਸਾਰੀਆਂ ਜੀ? ਠੀਕ ਆ।
ਹਾਂਜੀ ਹਾਂਜੀ।
ਕਿੰਨੇ ਲੈ ਕੇ ਨੇ ਬਾਈ ਜੀ ਫਿਰ?
ਇਹ ਗਿਆਰਾਂ ਝੋਟੀਆਂ ਦੀਆਂ ਜੀ।
ਗਿਆਰਾਂ ਝੋਟੀਆਂ ਸੂਈਆਂ ਸੂਈਆਂ ਸਾਰੀਆਂ ਜੀ?
ਹਾਂਜੀ ਹਾਂਜੀ। ਨਹੀਂ, ਗੱਭਣਾਂ ਵਿੱਚ ਕੋਈ ਇੱਕ ਤੇ ਇੱਕ ਦੋ ਤੇ ਕੱਲ ਰਾਤ ਸੂਪੀਆਂ ਤੇ ਇੱਕ ਦੋ ਦੋ ਕੁ ਝੋਟੀਆਂ ਸੂਪਣਗੀਆਂ, ਇੱਕ ਦੋ ਦਿਨ ਦੇ ਵਿੱਚ ਸੂਪਣਗੀਆਂ, ਬਾਕੀ ਸੂਈਆਂ ਸੱਤ ਕੁ।
ਹਾਂਜੀ, ਠੀਕ ਆ। ਚਲੋ ਵਧੀਆ ਨੇ, ਸੋਹਣੇ ਝੋਟੀਆਂ ਆਹ ਬਾਹਲੀ ਵੱਡੀ ਝੋਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪੂਰੀਆਂ ਵੱਡੀਆਂ ਝੋਟੀਆਂ ਦਿੰਦੀਆਂ ਇੱਕ ਕੱਢ ਕੇ। ਹਾਂਜੀ, ਦਿਨ ਵੀ ਉਹਦੇ ਚਾਰ ਲੱਗ ਗਏ ਸਾਡੇ, ਪਰ ਝੋਟੀਆਂ ਵੀ ਖੈਰ ਚੰਗੀਆਂ ਮਿਲ ਗਈਆਂ।
ਤੇ ਬਾਈ ਜੀ ਦੁੱਧ ਕਿੰਨਾ?
ਦੁੱਧ ਇਹ ਝੋਟੀ ਗੱਭਣ ਦਿਨ ਜੇ ਇਹਦੇ ਅੱਠ ਤਰੀਕ ਨੂੰ ਪੂਰੇ ਆ ਤੇ ਇਹਨੇ ਬਾਈ ਕਿਲੋ ਛੇ ਸੌ ਗ੍ਰਾਮ ਦਾ ਰਿਕਾਰਡ ਆ ਇਹਦਾ ਅੱਠ ਮਹੀਨੇ ਦਾ।
ਅੱਛਾ ਗੱਭਣ। ਹਾਂਜੀ।
ਡਾਲੀ ਬੱਝਾ ਅੱਠ ਮਹੀਨੇ ਦੁੱਧ ਇਹਨੇ ਬਾਈ ਕਿਲੋ ਛੇ ਸੌ ਗ੍ਰਾਮ ਦਿੱਤਾ।
ਅੱਛਾ, ਬਾਈ ਕਿਲੋ ਛੇ ਸੌ ਅੱਠ ਮਹੀਨੇ।
ਬਾਈ ਕਿਲੋ ਛੇ ਸੌ ਗ੍ਰਾਮ ਇਹਨੇ ਅੱਠ ਮਹੀਨੇ ਡਾਲੀ ਬੱਧਾ ਦੁੱਧ ਦਿੱਤਾ ਇਹ ਝੋਟੀ ਨੇ।
ਠੀਕ ਆ।
ਹਾਂਜੀ, ਇਹ ਉਹ ਬਜ਼ੁਰਗ ਹੀ, ਉਹਨਾਂ ਦੇ ਦੋ ਬੇਟੇ, ਉਹ ਦੋਵੇਂ ਬੇਟੇ ਉਹਨਾਂ ਦੇ ਸਰਵਿਸ ਕਰਦੇ ਆ।
ਹਾਂ।
ਉਹਨਾਂ ਦੋ ਹੀ ਮੱਝਾਂ ਰੱਖੀਆਂ ਸੀ ਘਰੇ ਤੇ ਉਹਨਾਂ ਇੱਕ ਦੋਵੇਂ ਵੇਚਤੀਆਂ, ਉਹਨਾਂ ਦੀ ਡਿਊਟੀ ਡਾਟੀ ਵੀ ਦੂਰ ਹੋ ਗਈ।
ਹੂੰ।
ਤੇ ਆ ਇਹ ਉਹ ਮੇਰੇ ਬੜੇ ਸੱਜਣ ਸੀ, ਉਹਨਾਂ ਮੈਨੂੰ ਫੋਨ ਕੀਤਾ ਸੀ, ਸਹਾਰ ਦੇ ਲਾਗੇ ਪਿੰਡ ਆ ਬਿਲਕੁਲ।
ਬਾਈ ਜੀ ਕੱਦ ਹੀ ਕਿੰਨਾ ਕੱਦ ਹੋਊਗਾ ਜੀ ਮੈਂ ਦਾ?
ਹਾਂਜੀ, ਇਹ ਕੱਦ ਜੀ ਕੋਈ ਵੇਖ ਲਓ ਹੁਣ ਤੁਸੀਂ, ਮੇਰੇ ਮੇਰਾ ਕੱਦ ਕਿੱਡਾ ਆ ਤੇ ਮੇਰੇ ਤੋਂ ਇਹ ਮੇਰਾ ਹੱਥ ਤਾਂ ਕਰੀਏ ਤੇ ਫੇਰ ਜਾਂਦਾ।
ਕੱਦ ਕਿੱਡਾ ਹੋਊਗਾ? ਜਾਂਦਾ ਸਹੀ ਨਹੀਂ, ਬਹੁਤ ਵੱਡੀ ਮੈਂ ਜੀ।
ਹਾਂਜੀ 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 ਹਾਂਜੀ।
ਖੋਲੀ ਫਿਰ, ਲੋ ਜੀ ਖੋਲੋ।
ਹਾਂ, ਖੋਲੀਏ ਖੋਲੀਏ, ਖੋਲੋ ਖੋਲੋ ਖੋਲੋ।
ਤੋ ਲੋ ਜੀ ਵੇਖੋ ਫਿਰ ਭੈਣ ਚੀਜ਼ਾਂ ਵੇਖੋ ਅੱਜ ਫਿਰ।
ਬਾਕੀ ਹੈ ਜੀ, ਮੈਂ ਇੱਕ ਗੱਲ ਕਹਿਣਾ, ਵੀਡੀਓ ਤੇ ਤੇ ਚਲੋ ਜਿੱਦਾਂ ਵੀ ਲੱਗੇ ਤੇ ਵਧੀਆ ਲੱਗੇ ਜਾਂ ਨਾ ਵਧੀਆ ਲੱਗੇ, ਪਰ ਇੱਕ ਵਾਰੀ ਕੋਲ ਆ ਕੇ ਜ਼ਰੂਰੀ ਮੇਰਾ ਵੀਰ ਹਰ ਦੇਖੇ ਵੀ ਝੋਟੀ ਹੈਗੀ ਆ।
ਹਾਂਜੀ ਹਾਂਜੀ, ਹਾਂ, ਬਸ ਬਸ ਹੈ ਕੀ। ਹਾਂ ਸਹੀ ਗੱਲ ਆ, ਬਾਕੀ ਗੱਲ ਸਹੀ ਬਾਈ ਹੋਣਾ ਦੀ।
ਹਾਂਜੀ, ਇੱਕ ਵਾਰੀ ਕੋਲ ਜ਼ਰੂਰੀ ਆਵੇ, ਦੋ ਅੱਗੇ ਲਾਗੇ ਜ਼ਰੂਰੀ ਆਵੇ ਇੱਕ ਵਾਰੀ।
ਇੱਕ ਵਾਰੀ ਨਿਗਾਹ ਜ਼ਰੂਰ ਮਾਰਿਆ ਜੀ। ਹਾਂਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਆ ਦੇਖੋ ਜੀ, ਕੋਈ ਨਹੀਂ ਕੋਈ ਖੋਲੋ
ਗੰਢ ਨਹੀਂ ਸਹੀ, ਮੈਂ ਖੋਲਣੀ, ਮੇਰੇ ਕੋਲ ਤਾਂ ਕੋਈ ਖੁੱਲਣੀ ਨਹੀਂ।
ਖੋਲੋ ਖੋਲੋ ਜੀ। ਟਾਈਮ ਲੈ ਜੂ ਹਨਾ ਭਾਜੀ, ਅਜੇ ਟਾਈਮ ਲੈ ਜੂ।
ਹਾਂਜੀ, ਟਾਈਮ ਜੀ ਇਹਨੇ ਅੱਠ ਤਰੀਕ ਨੂੰ ਤੇ ਸੰਦੀਪ ਸਿੰਘ ਜੀ ਦੇਣੀ ਪੂਰੇ ਆ ਇਹਦੀ ਝੋਟੀ ਦੇ ਐਂਡ ਤੇ।
ਅੱਠ ਤਰੀਕ ਦੇ ਪੂਰੇ ਜੀ।
ਹਾਂਜੀ ਹਾਂਜੀ।
ਲੋ ਵੇਖੋ, ਬਹੁਤ ਡਬਲ ਝੋਟੀ ਆ। ਹਾਂ
ਸਿੱਧੀ ਲੈ, ਸਿੱਧੀ ਬਾਇਆ।
ਆ ਜਾਓ ਆ ਜਾਓ ਆ ਜਾਓ।
ਪੌਣੇ ਪੌਣੇ ਛੇ ਫੁੱਟ ਹੈਡ ਆ ਇਹਦੀ ਝੋਟੀ।
ਅੱਜ ਬਹੁਤ ਵੱਡੀ ਝੋਟੀ ਹੈ ਜੀ।
ਹਾਂਜੀ ਹਾਂਜੀ। ਹੌਲੀ ਹੌਲੀ ਹੌਲੀ।
ਬਸ ਠੀਕ ਹੈ ਜੀ। ਮੈਂ ਦਿਸੀ ਨਹੀਂ ਬਾਈ ਜੀ।
ਹਾਂਜੀ ਹਾਂਜੀ।
ਹੁਣ ਇਹੋ ਝੋਟੇ ਦੁੱਧ ਕੱਢਣੇ ਫਿਰ ਕਿਹੜੇ ਕੱਢਣਗੇ?
ਹਾਂਜੀ, ਕਿੰਨੇ ਕੱਢਣਾ ਜੀ ਇਹਨਾਂ ਦਾ? ਇਹਦਾ ਝੋਟੀ ਦਾ ਤੇ ਉੱਥੇ ਰਿਕਾਰਡ ਆ, ਲਾਗੇ ਲਾਗੇ ਪਿੰਡਾਂ ਦੇ ਵਿੱਚ ਇਹਦੀਆਂ ਧੁੰਮਾਂ ਪਈਆਂ ਆ ਇਹ ਝੋਟੀ ਦੀਆਂ।
ਹਾਂ, ਠੀਕ ਹੈ।
ਇਹਦਾ ਬਹੁਤ ਬੰਦਿਆਂ ਨੇ ਮੁੱਲ ਲਾਇਆ ਸੀ, ਪਰ ਆਪਾਂ ਉਹਦੇ ਨਾਲ ਦੋ ਹੀ ਗੱਲਾਂ ਕੀਤੀਆਂ ਉਹ ਬਜ਼ੁਰਗ ਨਾਲ ਵੀ ਬਹੁਤੀਆਂ ਦੀ ਲੋੜ ਨਹੀਂ ਹੈਗੀ, ਇੱਕ ਦੋ ਹੀ ਗੱਲਾਂ ਕਰਨੀਆਂ, ਹਾਂ ਤੇ ਨਾ।
ਹੂੰ, ਦੋ ਹੀ ਗੱਲ। ਹਾਂ ਬਿਲਕੁਲ।
ਤੇ ਹਾਂ ਨਾ ਹੀ ਉਹਨੇ ਸਾਨੂੰ ਦੱਸੀ। ਅਸੀਂ ਉਹਨੂੰ ਸਿਰਫ ਕਿਹਾ ਵੀ ਇੱਕ ਜਿੰਨਾ ਵੀ ਸਾਨੂੰ ਕਿਹਾ ਸੀਗਾ ਵੀ ਸਾਨੂੰ ਦਸ ਹਜ਼ਾਰ ਰੁਪਏ ਛੱਡ ਦੇ ਬਸ, ਤੇ ਆਹ ਲੈ ਚੱਕ ਲਾ ਪੈਸੇ ਆਪਣੇ। ਹਾਂ, ਬਸ ਮੁੱਲ ਕਿੰਨਾ ਕੁ ਕਰ ਲਈਏ?
ਬੋਲੋ ਜੀ ਫਿਰ।
ਮੁੱਲ ਤੇ ਇਹਦਾ ਮੁੱਲ ਤੇ ਇਹਦਾ ਮੁੱਲ ਤੇ ਇਹਦਾ ਮਾਲਕਾਂ ਨੇ ਤੇ ਸਾਡੇ ਕੋਲ ਬਹੁਤ ਮੰਗਿਆ ਸੀ, ਪਰ ਅਸੀਂ ਫਿਰ ਉਹਦੇ ਨਾਲ ਬਜ਼ੁਰਗ ਨਾਲ ਗੱਲਬਾਤ ਕਰਕੇ ਤੇ ਚਲੋ ਲੈ ਲਈ।
ਉਹ ਜੈ ਜੀ ਜਾਣ ਦੋ, ਹਾਂ ਨਾ ਜਿਵੇਂ ਪਿੱਛੇ ਕਰਕੇ ਆਂਦਾ। ਅੱਛਾ, ਠੀਕ ਆ।
ਤੇ ਹੁਣ ਫਿਰ ਕਿੰਨਾ ਕੁ ਕਰ ਲਈਏ? ਕਰ ਲਈਏ ਪੰਜ ਲੱਖ?
ਵੇਖੋ ਬਾਈ ਜੀ, ਜਦੋਂ ਝੋਟੀ ਵੇਖ ਹੈਗੀ ਵੀ ਜੇ ਵੇਖਿਆ ਜਾਵੇ ਤਾਂ ਜਿਹੜਾ ਰਿਕਾਰਡ ਆ, ਕੱਦ ਕਿੱਡਾ ਝੋਟੀ ਦਾ, ਉਹ ਸਾਨੂੰ ਵੇਖਿਆ ਜਾਵੇ।
ਹਾਂਜੀ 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 ਹਾਂਜੀ।
ਚਲ ਝੋਟੀ ਹੈਗੀ ਆ, ਪਰ ਤੁਹਾਨੂੰ ਪਤਾ ਕਿ ਆਪਣਾ ਇਲਾਕਾ।
ਜੇ ਨਹੀਂ ਹੈਗੀ ਇਹਨੇ ਦੀ ਫੇਰ ਵੇਖੇ ਵੀ ਹੈਗੀ ਤੇ ਝੋਟੀ ਝੋਟੀ ਤੇ ਹੈਗੀ ਦਸ ਲੱਖ ਦੀ,
ਹਾਂ ਹਾਂਜੀ।
ਪਰ ਆਪਾਂ ਪੰਜ ਲੱਖ ਮੰਗਦੇ ਆ। ਚਲੋ ਤੁਸੀਂ ਦੱਸ ਦਿਓ ਤਾਂ ਸੰਦੀਪ ਸਿੰਘ ਦੀ ਮੰਨ ਲਾਂਗੇ, ਜਿੰਨੇ ਕਹਿ ਦਾਂਗੇ ਉਹਨੇ ਮੰਗ ਲਾਂਗੇ।
ਨਹੀਂ ਮੈਂ ਹੁਣ ਕੀ ਦੱਸਾਂ, ਤੁਸੀਂ ਆਪ ਹੀ ਦੱਸੋ, ਇੱਕੋ ਹੀ ਗੱਲ ਕਰੋ ਜੀ, ਜਿਹੜੀ ਛੋੜ ਹੀ ਹੋਣੀ ਆ
ਹਾਂਜੀ, ਸਾਢੇ ਤਿੰਨ ਲੱਖ ਚੋਂ ਦਸ ਹਜ਼ਾਰ ਰੁਪਏ ਛੋੜ ਹੋਊਗੀ।
ਬਸ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਚਲੋ ਸਾਢੇ ਤਿੰਨ ਲੱਖ ਤੋਂ ਦਸ ਹਜ਼ਾਰ ਛੋੜ।
ਕੋਈ ਸਾਢੇ ਤਿੰਨ ਲੱਖ ਚੋਂ ਦਸ ਹਜ਼ਾਰ ਛੋੜ ਹੋਊਗੀ।
ਠੀਕ ਆ, ਚੱਲਣ ਦਿਓ।
ਹਾਂਜੀ ਹਾਂਜੀ ਹਾਂਜੀ।
ਆ ਜਾਓ, ਆ ਜਾਓ।
ਬਾਕੀ ਕੋਈ ਵੀ ਵੀਰ ਮੇਰਾ ਜਿਹੜਾ ਚਾਹਵਾਨ ਹੋਵੇ, ਇੱਕ ਵਾਰੀ ਇਹ ਝੋਟੀ ਦੇ ਕੋਲ ਜ਼ਰੂਰ ਆਵੇ।
ਹਾਂਜੀ ਬਿਲਕੁਲ ਬਿਲਕੁਲ ਸਹੀ।
ਹਾਂਜੀ, ਕੋਲ ਆ ਕੇ ਤੇ ਇੱਕ ਦੂਰ ਦਾ ਤੇ ਇੱਕ ਲਾਗੇ ਦਾ ਬੜਾ ਵਾਧਾ ਹੁੰਦਾ।
ਨਹੀਂ ਹੈਗਾ ਬਾਈ ਜੀ, ਦਿਖ ਦਿਖੀ ਜਾਂਦੀ ਮੈਂ।
ਹਾਂਜੀ, ਤੇ ਕੋਲ ਜ਼ਰੂਰ ਆਵੇ ਝੋਟੀ ਦੇ। ਬਾਕੀ ਅਸੀਂ ਤੇ ਆਪਣਾ ਪੂਰਾ ਮਨ ਖੁਸ਼ ਕਰਕੇ ਲੈਂਦੀ ਹੈ।
ਬਿਲਕੁਲ ਜੀ।
ਸਾਨੂੰ ਬਚਤ ਦੀ ਨਹੀਂ ਗੱਲ ਵੀ ਇਹ ਚ ਵੱਖ ਬੰਨ ਬਚੇ, ਇਹ ਬਚਣਾ ਬੁਝਣਾ ਸਾਨੂੰ ਕੱਖ ਨਹੀਂਗਾ।
ਹਾਂਜੀ ਹਾਂਜੀ। ਹਾਂ ਬਿਲਕੁਲ, ਵੱਡੀ ਸ਼ੌਂਕ ਪੂਰਾ ਕੀਤਾ, ਬਿਲਕੁਲ ਸਹੀ ਗੱਲ, ਸ਼ੌਂਕ ਬਿਲਕੁਲ ਹੈਗਾ ਬਾਈ ਜੀ, ਬਿਲਕੁਲ ਜੀ।
ਅਸੀਂ ਤੇ ਸ਼ੌਂਕ ਪੂਰਾ ਕੀਤਾ। ਹਾਂਜੀ ਹਾਂਜੀ, ਪੂਰਾ ਸ਼ੌਂਕ ਸਾਨੂੰ, ਨਾਲੇ ਉਹਦਾ ਵੀ ਚੰਗੀ ਮੈਂ ਲੈਣ ਦਾ ਸ਼ੌਂਕ ਆ। ਹਾਂਜੀ, ਪੈਸੇ ਦੀ ਨਹੀਂ ਗੱਲ ਹੁੰਦੀ, ਕੰਮ ਸ਼ੌਂਕ ਦਾ ਹੁੰਦਾ।
ਚਲੋ ਆ ਜਾਓ ਇੱਧਰੋਂ।
ਖੋਲੋ ਉਹ ਵੀ ਝੋਟੀ।
ਇਹ ਸੂਈ ਹੈ ਜੀ?
ਇਹ ਝੋਟੀ ਸੂਈ ਅੱਜ ਇਹਨੂੰ ਨੌਂ ਦਿਨ ਹੋ ਗਏ ਜੀ, ਇਹਨੂੰ ਨੌਂ ਦਿਨ ਸੂਈ ਨੂੰ ਹੋ ਗਏ ਆ।
ਹਾਂਜੀ ਹਾਂਜੀ।
ਇਹ ਝੋਟੀ ਕੋ ਵੀਹ ਕਿਲੋ ਦੁੱਧ ਤਿਆਰ ਆ ਇਸ ਟਾਈਮ ਮੌਕੇ ਤੇ ਵੀਹ ਕਿਲੋ ਤਿਆਰ ਆ।
ਹੁਣ ਇਸ ਟਾਈਮ
ਦੋ ਡੰਗ ਨਾ ਚੋਵੋ, ਤਿੰਨ ਡੰਗ ਚੋਵੋ ਸਾਡੇ ਘਰ।
ਲੋ ਜੀ, ਵੇਖੋ ਵੀਹ ਕਿਲੋ ਤਿਆਰ ਆ, ਪਰ ਝੋਟੀ ਇਹ ਵੀ ਬਸ ਇੱਕ ਦੱਸਦੀ ਹੈ, ਹੈਗੀਆਂ ਝੋਟੀਆਂ ਸਾਰੀਆਂ ਸੋਹਣੀਆਂ ਝੋਟੀਆਂ।
ਹਾਂਜੀ ਹਾਂਜੀ। ਨੌਵਾਂ ਦਿਨ ਇਹਨੂੰ ਸੂਈ ਨੂੰ ਆ, ਨੌਵਾਂ ਦਿਨ।
ਹਾਂ ਲਾ ਵੇਖੋ ਲੇਵਾ ਕਰਾ ਦੀ, ਥਣ ਜਿਹੜਾ ਲੱਗਾ ਫਿਰ ਤੇ ਬਸ ਪਤਾ ਲੱਗਦਾ ਝੋਟੀ ਦਾ। ਬੱਚਾ ਮਰ ਕੀ ਆ ਗਿਆ ਜੀ, ਕੱਟਾ ਮਗਰ ਆ ਗਿਆ ਜੀ।
ਬੱਚਾ ਮਗਰ ਕੱਟਾ ਜੀ ਇਹਦੇ। ਹਾਂਜੀ ਹਾਂਜੀ
ਆ ਦੇਖੋ, ਆ ਜਾਓ ਬਾਈ ਜੀ, ਆ ਜਾਓ, ਘੁਮਾਓ। ਹੁਣ ਪੈਸੇ ਲੱਗਦੇ ਬਾਈ ਜੀ ਇਹੋ ਜਿਹੇ ਝੋਟੀਆਂ ਦੇ।
ਹਾਂਜੀ ਹਾਂਜੀ। ਚੰਗੇ ਪਹੂਆਂ ਦੇ ਤੁਹਾਨੂੰ ਪਤਾ ਹੀ ਹੈ, ਪੈਸੇ ਤਾਂ ਪੂਰੇ ਲੱਗਦੇ ਆ, ਚੰਗੇ ਪਹੂਆਂ ਦੇ ਪੈਸੇ ਲੱਗਣੇ ਹੁੰਦੇ।
ਬਿਲਕੁਲ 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 ਲੱਗਣੇ ਲੱਗਣੇ ਜੀ।
ਬਾਕੀ ਮੁੱਲ ਬਹੁਤ ਕਰਦੇ ਆ ਜੀ ਹਰਿਆਣੇ 'ਚ, ਹਰਿਆਣੇ 'ਚ ਤੇ ਬਸ ਤੁਸੀਂ ਸਮਝੋ ਵੀ ਐਵੇਂ ਨਿੱਕੀ ਜੀ ਮੈਂ ਤਾਂ ਮੰਗ ਲੈਂਦੇ ਤਿੰਨ ਚਾਰ ਲੱਖ ਰੁਪਈਆ।
ਹਾਂਜੀ ਜੀ, ਮੰਗ ਲੈਣੇ ਭਾਜੀ, ਮੰਗ ਲੈਣੇ।
ਹਾਂਜੀ ਹਾਂਜੀ। ਮੈਂ ਲੈਣੀ ਬਹੁਤ ਔਖੀ ਆ। ਆਹੀ ਚਾਰ ਪੰਜ ਦਿਨ ਸਾਡੇ ਲੱਗੇ ਉੱਥੇ, ਫੇਰ ਮਈਆਂ ਲਈਆਂ।
ਹੂੰ ਹਾਂਜੀ।
ਕਿੰਨੇ ਕੁ ਮੰਗ ਲਈ ਸੰਦੀਪ ਸਿੰਘ ਜੀ?
ਵੇਖੋ ਜੀ ਹੁਣ
ਇਹਦੀ ਵੀ ਤਿੰਨ ਦੀ ਹਾਂ ਨਾ ਆ ਜੀ, ਤਿੰਨ ਦੀ ਹਾਂ ਨਾ, ਹਾਂ ਹਾਂ ਨਾ, ਉਹ ਚੋਂ ਛੋੜ ਹੋਊਗੀ, ਛੋੜ ਖੁੱਲੀ ਡੁੱਲੀ ਕਰ ਦਾਂਗੇ।
ਹਾਂ ਨਾ ਤਿੰਨ ਹੀ। ਠੀਕ ਆ, ਛੋੜੀ। ਚਲੋ ਠੀਕ ਆ, ਵੀਹ ਕਿਲੋ ਦੁੱਧ।
ਹਾਂਜੀ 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 ਹਾਂਜੀ। ਵੀਹ ਕਿਲੋ ਦੁੱਧ ਚੋ ਕੇ ਮੇਰੇ ਘਰ ਖੜੋ, ਦੋ ਡੰਗ ਚੋਲੋ, ਤਿੰਨ ਡੰਗ ਚੋਲੋ, ਵੀਹ ਕਿਲੋ ਦੁੱਧ ਐ ਵੇਲੇ ਝੋਟੀ ਦੇ ਕੋਲ।
ਠੀਕ ਆ,
ਚੋਣ ਪਸਮਾ ਤਿੰਨ ਕਿਲੋ ਦੀ ਗਾੜ, ਮਤਲਬ ਵੀ ਕਿਸੇ ਗੱਲੋਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਆ।
ਪੋਲੀ ਚੋਣ ਆ, ਮੈਂ ਮੰਨ ਲਓ ਕਿਸੇ ਨੇ ਕਿਸੇ ਦੇ ਘਰ ਕੋਈ ਜਨਾਨੀ ਚੋਂਦੀ ਆ ਜਾਂ ਬੰਦੇ ਚੋਂਦੇ ਆ, ਵੀ ਇਹ ਦਿੱਕਤ ਨਹੀਂ ਕੋਈ ਆਊਗੀ ਚੋਣ ਦੀ, ਪੋਲੀ ਚੋਣ ਦੇ ਮੋਟੀ।
ਹੂੰ ਚਲੋ ਆ ਜਾਓ ਇੱਧਰ, ਆ ਜਾਓ।
ਹਾਂਜੀ ਹਾਂਜੀ ਹਾਂਜੀ।
ਤੇ ਆ ਵੀ ਸੂਈ ਹੈ ਜੀ।
ਇਹ ਵੀ ਸੂਈ ਹੈ ਜੀ, ਇਹਨੂੰ ਅੱਜ ਬਾਰਾਂ ਦਿਨ ਹੋ ਗਏ ਸੂਈ ਨੂੰ ਜੀ।
ਦੁੱਧ ਕਿੰਨਾ ਜੀ?
ਇਹਦੇ ਕੋਲ ਸੋਲਾਂ ਕਿਲੋ ਦੁੱਧ ਹੈ ਜੀ।
ਸੋਲਾਂ ਕਿਲੋ ਦੁੱਧ।
ਹਾਂਜੀ ਹਾਂਜੀ
ਲੋ ਜੀ, ਇਹ ਵੀ ਦੇਖੋ। ਪਰ ਬਾਈ ਜੀ ਹੀਰਾ ਸਿੰਘ ਦੇ ਪਰ ਝੋਟੀਆਂ ਕੱਢ ਕੇ ਲੈ ਕੇ ਆਉਂਦੇ ਆ, ਲੇਵੇ ਫੁੱਟ ਫੁੱਟ ਵਾਲੇ ਲੈ ਕੇ।
ਹਾਂਜੀ। ਮੈਂ ਕਿਹਾ ਜੀ ਤੁਸੀਂ ਦੇਖੋ ਮਹਾਰਾਜ ਦੀ ਦੇਣ ਆ, ਮਹਾਰਾਜ ਦੀ, ਉਹ ਸੱਚੇ ਪਾਤਸ਼ਾਹ ਬਾਬੇ ਘੁੰਮਣ ਵਾਲੇ ਦੀ।
ਹੂੰ ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਆ ਦੇਖ, ਕੱਟਾ ਕੱਟੀ ਜੀ,
ਇਹਦੇ ਮਗਰ ਜੀ ਕੱਟੀ ਹੈ ਜੀ, ਇਹਦੇ ਮਗਰ। ਹਾਂਜੀ ਕੱਟੀ ਹੈ ਜੀ।
ਕੱਟੀ ਆ ਮਗਰ। ਵੇਖੋ,
ਹੌਲੀ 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 ਹੌਲੀ
ਇਹ ਇਹ ਖੜਾ ਹੋ ਜੀ ਇੱਥੇ ਇੱਕ ਮਿੰਟ।
ਖਲਾ ਦੇ, ਖਲਾ ਦੇ, ਖਲਾ ਦੇ ਬਾਈ। ਸੰਦੀਪ ਸਿੰਘ ਜੀ, ਕੱਲਾ ਕੱਲਾ ਅੰਗ ਲੱਗਾ ਮੈਂ ਇਹਨੂੰ, ਕੱਲਾ ਕੱਲਾ।
ਲੱਗਾ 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 ਅਸਲ ਅਸਲ ਜੈਡ ਬਲੈਕ।
ਅਸਲ ਮੈਂ ਆ ਜਿਹਨੂੰ ਅਸਲ ਮੈਂ ਕਹਿੰਦੇ ਆ। ਹਾਂ, ਉਹ ਜੀ ਗਧੇੜ ਨਹੀਂ ਗੀ, ਅਸਲ ਮੈਂ ਆ।
ਹੂੰ ਬਿਲਕੁਲ
ਮੀਟਰ ਚੌੜਾ ਲੇਵਾ ਪੂਰਾ ਮੈਂ ਦਾ।
ਹੈਗਾ ਜੀ, ਹੈਗਾ।
ਹਾਂਜੀ।
ਹਾਂ ਬਿਲਕੁਲ
ਦੇਖੋ ਜੀ, ਮਹੀਂ ਦੇ ਤੇ ਮੁੱਲ ਲੱਗਣਾ, ਜਿਹੜੀ ਮਹੀਂ ਆ ਉਹਦਾ ਮੁੱਲ ਲੱਗਣਾ, ਤੇ ਜਿਹੜੀ ਨਹੀਂ ਕੰਮ ਦੀ ਉਹਦਾ ਉਹਦਾ ਤੇ ਫਿਰ ਕੀ ਮੁੱਲ ਲੱਗਣਾ।
ਲੱਗਣਾ ਲੱਗਣਾ ਬਾਈ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਹਾਂਜੀ ਬਿਲਕੁਲ
ਬਾਕੀ ਅਸੀਂ ਤਾਂ ਇੱਕ ਸ਼ੌਂਕ ਪੂਰਾ ਕੀਤਾ, ਬਚਣ ਵਾਲੀ ਨਹੀਂ ਗੱਲ ਵੀ ਕੋਈ ਜੇ ਬਾਜੇ ਨਾ ਬਾਜੇ ਉਹਦੇ ਉੱਪਰ ਵਾਲੇ ਦੇ ਹੱਥ ਵਾਸਿਆ।
ਉਹ ਭਰਾ ਬਿਲਕੁਲ ਜੀ।
ਹਾਂਜੀ ਹਾਂਜੀ। ਉਹ ਉਹ ਬਚਣਾ ਨਾ ਪੈਣਾ ਉਹਦੇ ਹੱਥ ਵਾਸਾ। ਆਪਾਂ ਸ਼ੌਂਕ ਪੂਰਾ ਕੀਤਾ ਵੀ ਕਿੱਦਾਂ ਦੀਆਂ ਮਈਆਂ ਹੈਗੀਆਂ ਵਾ, ਪਰ ਮੁੱਲ ਲਾਉਣੇ ਪੈਂਦੇ ਆ, ਮਈਆਂ ਬਹੁਤ ਮੁੱਲ ਪੂਰੇ ਲਾਉਣੇ ਪੈਂਦੇ ਉੱਥੇ।
ਹਾਂਜੀ ਚਲੋ ਬਿਲਕੁਲ ਜੀ।
ਹਾਂਜੀ ਹਾਂਜੀ।
ਬੋਲੋ।
ਇਹਦੇ ਕੋਲ ਸੋਲਾਂ ਕਿਲੋ ਦੁੱਧ ਆ ਹੁਣ ਇਸ ਵੇਲੇ।
ਸੋਲਾਂ ਕਿਲੋ।
ਹਾਂਜੀ, ਪੂਰਾ ਚੋ ਚਵਾਣ ਓਕੇ, ਤਿੰਨ ਕਿਲੋ ਦੀ ਗਾੜ ਆ ਮੈਂ ਇਹਦੀ।
ਠੀਕ ਠੀਕ ਆ,
ਹਾਂਜੀ, ਇਹ ਢਾਈ ਦੀ ਦੇ ਦਾਂਗੇ ਜੀ।
ਢਾਈ ਲੱਖ ਦੇ।
ਹਾਂਜੀ ਹਾਂਜੀ। ਛੋੜ ਹੋਊਗੀ ਢਾਈ ਲੱਖ ਚੋਂ ਪੰਜ ਹਜ਼ਾਰ ਰੁਪਈਆ।
ਠੀਕ ਆ, ਬਸ ਇਹ ਥੱਲੇ ਨਹੀਂ।
ਹਾਂਜੀ। ਨਹੀਂ ਨਹੀਂ, ਥੱਲੇ ਨਹੀਂ, ਥੱਲੇ ਨਹੀਂ। ਆਪ ਹੀ ਇਹਦੇ ਇਹਦੇ ਕੋਈ ਬਚਤ ਵਾਲੀ ਗੱਲ ਨਹੀਂ, ਇਹ ਸਿਰਫ ਸ਼ੌਂਕ ਹੀ ਪੂਰਾ ਕੀਤਾ।
ਸ਼ੌਂਕ ਹੀ ਪੂਰਾ ਕੀਤਾ।
ਮਈਆਂ ਦੇ ਸ਼ੌਂਕ ਪੂਰੇ ਕੀਤੇ, ਮੁੱਲ ਜਿਹੜਾ ਨਾ ਬਚਨ ਬੁਚਨ ਵਾਲੇ ਤੇ ਮਹਾਰਾਜ ਪਤਾ ਨਹੀਂ ਕਿ ਬਚਣਾ ਕਿ ਨਹੀਂ ਬਚਣਾ। ਹਾਂਜੀ, ਉਹ ਵੀ ਖੋਲ ਦੋ।
ਬਿਲਕੁਲ ਜੀ। ਆ ਜਾਓ, ਇਹ ਵੀ ਸੂਈ ਹੈ ਜੀ।
ਇਹ ਵੀ ਸੂਈ ਆ, ਇਹ ਵੀ ਸੂਈ ਆ ਜੀ।
ਲਓ ਜੀ, ਇਹ ਵੀ ਸੂਈ ਆ।
ਇਹਦੇ ਕੋਲ ਸਤਾਰਾਂ ਕਿਲੋ ਦੁੱਧ ਆ ਸੰਦੀਪ ਸਿੰਘ ਜੀ।
ਅੱਛਾ
ਹਾਂ, ਸਤਾਰਾਂ ਕਿਲੋ ਦੁੱਧ ਆ ਇਹਦੀ, ਸਾਢੇ ਤਿੰਨ ਪੌਣੇ ਚਾਰ ਕਿਲੋ ਦੀ ਗਾੜ ਆ।
ਲਓ ਜੀ, ਸਤਾਰਾਂ ਕਿਲੋ ਦੇ ਮੈਂ ਥੱਲੇ।
ਹਾਂਜੀ ਹਾਂਜੀ ਹਾਂਜੀ
ਵੇਖੋ ਆ, ਵੇਖੀ ਚੱਲੋ ਕਰਾਂ ਦੀ ਸਿਰਾ ਝੋਟੀਆਂ ਪੂਰੀਆਂ।
ਹਾਂਜੀ।
ਹਾਂ ਪੰਜ ਤਰੀਕ ਨੂੰ ਵੀਡੀਓ ਆਣੀ ਮੇਰੇ ਫਿਰ ਚੱਕ ਰਹੇ ਫੱਟੇ ਟਾਈਮ ਤੇ ਜਿਹਨੇ ਲੈਣੀ ਆ।
ਹਾਂ,
ਹੁਣ ਅੰਦਰ ਦੇ ਬਥੇਰੇ ਵੀਹ ਵੀਹ ਕਿਲੋ ਲੈਣੀ ਆ।
ਵੀਹ ਵੀਹ ਕਿਲੋ ਇਹ ਪਾਉਣਗੀਆਂ, ਵੀਹ ਵੀਹ ਕਿਲੋ ਇਹ ਤੇ ਪਰਸੋਂ ਦੇ ਆਈਆਂ ਸਾਡੇ ਕੋਲ।
ਆਓ ਕਰੋ ਦੀ। ਹਾਂ ਨਾ ਬਿਲਕੁਲ ਜੀ, ਬਿਲਕੁਲ।
ਅਸੀਂ ਇਹਨਾਂ ਨੂੰ ਪਰਸੋਂ ਚ ਕੀ ਚਾਰਤਾ ਇਹਨੇ?
ਨਾ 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 ਬਿਲਕੁਲ ਜੀ।
ਇਹ ਪਿਛਲੀ ਜੋ ਦਾਣੇ ਪਾਣੀ ਤੇ ਦੁੱਧ ਦੇਣ ਡਈਆਂ ਇਹਨੇ ਪਰਸੋਂ ਚ, ਅਸੀਂ ਤੇ ਕੁਝ ਇਹਨਾਂ ਨੂੰ ਖਾਸ ਜ਼ਿਆਦਾ ਨਹੀਂ ਪਾਇਆ।
ਹਾਂਜੀ ਖੜਾ ਹੋ ਜਿੱਥੇ ਬਸ।
ਖੜਾ ਦੇ, ਖੜਾ ਦੇ, ਖੜਾ ਦੇ, ਖੜੀ ਖੜਾ ਦੇ।
ਚਲੋ ਹਾਂਜੀ, ਫਿਰ ਬੋਲੋ।
ਇਹਦਾ ਦੋ ਸੱਠ, ਦੋ ਲੱਖ ਸੱਠ ਹਜ਼ਾਰ ਰੁਪਏ ਛੋੜ ਹੋਊਗੀ ਉਹ ਚ ਖੁੱਲੀ ਡੁੱਲੀ।
ਦੋ ਲੱਖ ਸੱਠ ਹਜ਼ਾਰ। ਠੀਕ ਆ, ਬਸ ਢਾਈ ਲੱਖ ਦੀ ਦੇਣੀ ਆ।
ਹਾਂਜੀ, ਇਹ ਚ ਦਸ ਹਜ਼ਾਰ ਰੁਪਏ ਛੋੜ ਹੋਊਗੀ। ਹਾਂਜੀ ਹਾਂਜੀ, ਢਾਈ ਲੱਖ ਦੀ ਦੇਣੀ ਆ।
ਮਨ ਮਾਨੇ ਚਲੀਏ ਢਾਈ ਢਾਈ ਲੱਖ ਦੀਆਂ ਮਈਆਂ, ਇਹਨੂੰ ਥੱਲੇ ਹੈ ਨਹੀਂ।
ਹਾਂਜੀ, ਇਹ ਇਹਦੇ ਥੱਲੇ ਦੁੱਧ ਸਤਾਰਾਂ ਕਿਲੋ, ਇਹਦੀ ਸਾਢੇ ਤਿੰਨ ਪੌਣੇ ਚਾਰ ਕਿਲੋ ਦੀ ਗਾੜ ਆ ਮੈਂ ਦੀ ਇਹਦੀ।
ਠੀਕ ਆ, ਚਲ ਚਲੋ ਇਹ ਤਾਂ ਬਾਈ ਜੀ।
ਹਾਂਜੀ, ਸਾਢੇ ਤਿੰਨ ਪੌਣੇ ਚਾਰ ਕਿਲੋ ਦੀ ਗਾੜ ਆ ਇਹ ਝੋਟੀ ਦੀ। ਇਹ ਜਿਹੜੇ ਬੰਦਿਆਂ ਕੋਲ ਲਈ ਆ, ਉਹਨਾਂ ਬੰਦਿਆਂ ਦੇ ਕੋਲ ਘਰ ਦੀ ਬਲੀਡ ਆ ਸਾਰੀ, ਉਹਦੇ ਘਰ ਦੀ ਤਿਆਰ ਕਰਦੇ ਗਾੜੀ ਉਹਨਾਂ ਕੋਲ ਅੱਠ ਕੱਟੀਆਂ ਹੋਰ ਆ।
ਹਾਂ, ਸਾਰੀ ਠੀਕ ਆ,
ਹਾਂਜੀ, ਉਹ ਦੂਜੇ ਸੂਏ ਮੈਂਹ ਵੇਚ ਦਿੰਦੇ, ਇੱਕ ਪਹਿਲਣ ਮੈਂਹ ਨਹੀਂ ਵੇਚਦੇ, ਦੂਜੇ ਸੂਏ ਮੈਂਹ ਵੇਚ ਦਿੰਦੇ ਆ।
ਚੈੱਕ ਕਰਕੇ ਵੇਚਦੇ ਆ। ਹਾਂ
ਜਾਂ ਦੋ ਦੂਜੇ ਸੂਏ ਮੈਂਹ ਨੂੰ ਉਹਨਾਂ ਨੇ ਵੇਖਿਆ ਹੁੰਦਾ ਵੀ ਕਿੰਨਾ ਪਹਿਲਣ ਨੇ ਦਿੱਤਾ, ਉਹਦਾ ਰਿਕਾਰਡ ਰਿਕੂਟ ਪਤਾ ਲੱਗ ਜਾਂਦਾ, ਫਿਰ ਉਹ ਦੂਜੇ ਸੂਏ ਮੈਂਹ ਵੇਚ ਦਿੰਦੇ ਆ।
ਹਾਂ ਹਾਂਜੀ, ਚਲੋ ਠੀਕ ਆ।
ਹਾਂਜੀ, ਤੇ ਇਹ ਆ ਵੀ ਜਿਹੜਾ ਵੀ ਖੜੂਗਾ ਨਾ ਮੇਰਾ ਵੀਰ, ਉਹ ਲਹੂ ਨਜ਼ਾਰੇ ਹੀ, ਪੋਲੀਆਂ ਧਾਰਾਂ ਬਿਲਕੁਲ।
ਹਾਂਜੀ, ਨਜ਼ਾਰੇ ਨਾਲ। ਬਸ ਠੀਕ ਆ, ਆ ਜਾਓ। ਇਹ ਸੂਆ ਬਾਈ ਜੀ
ਇੱਧਰ ਇਹ ਪਹਿਲਣ ਕੱਟੀ ਹੈ ਜੀ ਨਾ ਸੂਈ, ਇਹ ਪਰਸੋਂ ਸੂਈ ਆ।
ਗੱਬਣ ਸੂਈ। ਅੱਛਾ
ਹਾਂਜੀ, ਇਹਦਾ ਉਹ ਬੱਚਾ ਆ ਤੇ ਪਰਸੋਂ ਸੂਈ ਆ।
ਠੀਕ ਆ। ਲਓ ਜੀ, ਪਹਿਲਾ ਸੂਆ।
ਹਾਂਜੀ, ਇੱਧਰ ਤੋਰਦੀ ਬਾਇਆ, ਇੱਧਰ ਇੱਧਰ ਐਨ ਤੋਂ ਐਨ ਤੋਂ ਐਨ ਤੋਂ ਐਨ ਤੋਂ।
ਇਧਰ ਤੁਰੋ, ਨਹੀਂ ਐ ਤੁਰੋ, ਐ ਤੁਰੋ, ਇਧਰ ਤੁਰੋ। ਲਓ ਜੀ, ਪਹਿਲਾ ਸੂਆ, ਦੰਦਾਂ ਵਿੱਚ ਹੋਣੀ ਝੋਟੀ ਜੀ, ਦੰਦਾਂ ਵਿੱਚ ਝੋਟੀ ਆ।
ਹਾਂਜੀ, ਦੰਦਾ ਜੀ, ਦੰਦਾ ਜੀ ਹੈ ਜੀ, ਪਹਿਲੇ ਸੂਏ ਆ ਜੀ, ਪਹਿਲੇ ਸੂਏ ਆ।
ਤੇ ਵੇਖੋ ਕਰਾਂ ਦੀ
ਤੇ ਇਹਦੇ ਕੋਲ ਬੋਲਾ ਹੀ ਨੌ ਦਸ ਦਸ ਗਿਆਰਾਂ ਕਿਲੋ ਬੋਲਾ ਹੀ ਆ, ਦਸ ਗਿਆਰਾਂ ਕਿਲੋ ਬੋਲਾ ਹੈ ਇਹਦੇ ਕੋਲ।
ਦਸ ਗਿਆਰਾਂ ਕਿਲੋ ਬੋਲ ਹੈਗੀ ਹੈ ਜੀ। ਆ ਦੇਖੋ,
ਹਾਂਜੀ, ਬਹੁਤ ਗੋਲ ਝੋਟੀ ਆ।
ਠੀਕ ਆ। ਨਹੀਂ ਠੀਕ ਹੈ ਬਾਈ ਜੀ, ਬਸ ਠੀਕ ਆ।
ਹਾਂਜੀ, ਕੋਈ ਨੀ, ਜਾਂਦੇ ਜਾਂਦੇ ਉੱਥੇ ਜਾਂਦੇ ਬਾਅਦ ਜਾਂਦੇ।
ਜਾਣ ਦੋ, ਜਾਣ ਦੋ।
ਬਾਕੀ ਲੇਵਾ ਵੇਖੋ ਸੰਦੀਪ ਸਿੰਘ ਜੀ, ਪਹਿਲਾਂ ਨੂੰ ਲੱਗਾ ਘੱਟ ਹੀ ਲੱਗਦਾ ਹਨਾ, ਘੱਟ ਹੀ ਲੱਗਦਾ ਪਹਿਲਾਂ ਨੂੰ ਏਡਾ ਲੇਵਾ, ਐਡਾ ਐਡਾ ਵਧੀਆ ਲੇਵਾ ਨਹੀਂ ਲੱਗਦਾ, ਗੋਲ ਲੇਵਾ ਆ।
ਨਹੀਂ ਪਹਿਲਾਂ ਲੱਗਿਆ ਵੇਖ, ਨਹੀਂ ਸਹੀ ਸਹੀ ਘੱਟ ਹੀ ਲੱਗ, ਨਹੀਂ ਲੱਗਦਾ ਘੱਟ ਨਹੀਂ।
ਚੋਣ ਇਹਦੀ ਮਤਲਬ ਵੀ ਇੱਡੀ ਚੰਗੀ ਚੋਣ ਆ, ਪੋਲੀ ਧਾਰ ਬਿਲਕੁਲ, ਭਾਵੇਂ ਕੋਈ ਘਰ ਜਨਾਨੀ ਚੋਵੇ ਜਾਂ ਬੰਦਾ ਚੋਵੇ ਜਾਂ ਸਾਡੀ ਭੈਣ ਚੋਵੇ ਕੋਈ, ਮਤਲਬ ਵੀ ਚੋਣ ਇਹਦੀ ਪੋਲੀ ਹੋਊਗੀ ਬਿਲਕੁਲ।
ਠੀਕ ਹੈ ਜੀ, ਬਿਲਕੁਲ ਜੀ। ਹਾਂਜੀ,
ਹਾਂ, ਬਹਿਣ ਉੱਠਣ ਵਾਲਾ ਕੰਮ ਹੀ ਆ, ਬਾਲਟੀ ਭਰ ਕੇ ਉੱਠ ਪੋ।
ਬੋਲੋ।
ਹਾਂਜੀ, ਇਹ ਜਾਇਜ਼ ਹੀ ਰੇਟ ਆ ਬਿਲਕੁਲ ਇਹਦਾ ਕੱਟੀ ਦਾ।
ਹਾਂਜੀ,
ਹਾਂਜੀ, ਕਿਉਂਕਿ ਉਹ ਮਈਆਂ ਤੇ ਜ਼ਿਆਦਾ ਬੋਲਦੀਆਂ ਵੀ ਜ਼ਿਆਦਾ ਬਲੀਡ ਵੱਡੀ, ਜ਼ਿਆਦਾ ਬਲੀਡ ਤੇ ਜ਼ਿਆਦਾ ਦੁੱਧ ਵਾਲੀ, ਜ਼ਿਆਦਾ ਵੱਡੀਆਂ ਮਈਆਂ ਤੇ ਤਾਂ ਮੁੱਲ ਵੱਡੇ ਸੀ।
ਬਿਲਕੁਲ
ਇਹ ਕੱਟੀਆਂ ਆ ਪਹਿਲਣਾ ਸਾਰੀਆਂ।
ਠੀਕ ਆ। ਹਾਂਜੀ,
ਹਾਂਜੀ, ਇਹ ਕੱਟੀ ਦਾ ਲਵਾਂਗੇ ਮੁੱਲ ਹੋਊਗਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਠੀਕ ਆ।
ਠੀਕ ਹੈ।
ਤੇ ਇਹ ਚ ਪੰਜ ਹਜ਼ਾਰ ਰੁਪਈਆ ਛੋਟ ਕਰਾਂਗੇ, ਇਹਦੇ ਚੋਂ ਇਹਦੇ ਚੋਂ ਘੱਟ ਨਾ ਕਿਉਂ ਕੋਈ, ਇਹ ਮੇਰੇ ਵੀਰ ਰਿਕਵੈਸਟ ਆ ਮੇਰੀ, ਤੇ ਫੇਰ ਸਾਨੂੰ ਹਜ਼ਾਰ ਖੰਡ ਬਚੂਗਾ ਕਿਤੇ।
ਇੱਕ ਤੀਹ ਦੀ। ਚਲੋ ਬਸ ਠੀਕ ਆ, ਬਸ ਠੀਕ ਆ।
ਹਾਂਜੀ, ਹਾਂ, ਆਹ ਖੋਲੋ ਕੱਟੀ, ਇਹ ਵੀ ਪਹਿਲਾ ਸੂਆ ਜੀ, ਇਹ ਵੀ ਪਹਿਲਾ ਸੂਆ, ਬਹੁਤ ਕੱਟੀ ਸਾਫ ਆ ਇਹ।
ਲਓ ਜੀ, ਦੋ ਤਰ੍ਹਾਂ ਮਾਲ ਆ ਬਾਈ ਨੂੰ, ਉਹਦਾ ਬਾਂਹ ਗਸ ਐਂਡ ਹੀ ਹੋਇਆ ਪੈਣਾ। ਇਹ ਵੀ ਪਹਿਲਾ ਸੂਆ, ਇਹ ਵੀ ਪਹਿਲਾ ਸੂਆ। ਵੇਖੀ ਚੱਲੋ ਕਰਾਂ ਦੀ। ਹਾਂਜੀ, ਨਹੀਂ ਬਹੁਤ ਸੋਹਣੀ ਝੋਟੀ ਹੈ ਜੀ।
ਇਹਦੀ ਸਿੰਗੀ ਸੁੰਗੀ ਵੇਖੋ ਕੱਟੀ ਦੀ ਲੱਗੀ ਕਿੱਦਾਂ ਦੀ, ਸੋਹਣੀ ਪੂਰੀ ਐ, ਨਿੱਕੀ ਨਿੱਕੀ ਵੰਗ ਲੱਗੀ ਹੁੰਦੀ ਇਦਾਂ।
ਤੋਰੋ। ਲਓ ਬਿਲਕੁਲ ਜੀ। ਆਹ ਦੇਖੋ ਕਰਾਂ ਦੀ, ਦੋ ਮੇਲ ਦਾ ਮਾਲ ਆ।
ਹਾਂਜੀ ਹਾਂਜੀ ਹਾਂਜੀ,
ਤੇ ਜਿਹੜੇ ਮੇਲ ਨੇ ਵੀਰ ਨੇ ਵੀਹ ਵੀਹ ਕਿਲੋ ਬਾਈ ਬਾਈ ਕਿਲੋ ਲੈਣੀ ਆ।
ਇਹ ਕੱਟੀਆਂ ਵੇਖੋ ਜੀ, ਇਹ ਹਿਸਾਰ ਏਰੀਏ ਦੀਆਂ ਕੱਟੀਆਂ ਵਾ, ਇਹ ਮਾਲਵੇ ਦੀਆਂ ਨਹੀਂ ਆ ਤੇ ਕੋਈ ਗਲਤ ਏਰੀਏ ਦੀ ਨਹੀਂ, ਇਹ ਹਿਸਾਰ ਦੀਆਂ ਕੱਟੀਆਂ ਆ।
ਨਹੀਂ ਹਿਸਾਰ ਨਹੀਂ ਆ, ਹਿਸਾਰ ਨਹੀਂ,
ਇਹ ਹਿਸਾਰ ਦੀਆਂ ਕੱਟੀਆਂ ਤੇ ਵੇਖੋ ਕਿੱਦਾਂ ਦੇ ਭਾਗ ਲੱਗੇ ਥੱਲੇ।
ਨਹੀਂ ਬਿ- ਬਿਲਕੁਲ ਜੀ।
ਤੇ ਜੇ ਇਧਰ ਮਾਲਵੇ ਮੁਲਵੇ ਲਈਆਂ ਹੁੰਦੀਆਂ, ਕਿਤੋਂ ਲਈਆਂ ਹੁੰਦੀਆਂ, ਉਹਨਾਂ ਕੋਲ ਇਹੋ ਜਿਹੇ ਡਿਜ਼ਾਈਨ ਫੈਸ਼ਨ ਨਹੀਂ ਹੁੰਦੇ।
ਹਾਂ, ਨਹੀਂ ਹੋਣਾ।
ਹਾਂਜੀ, ਇਹ ਹਿਸਾਰ ਦੀਆਂ ਕੱਟੀਆਂ, ਉਧਰ ਬਲੀਡ ਆ ਜੀ।
ਬਰੀਡ ਹੈਗੀ ਬਾਈ ਜੀ, ਹੈਗੀ ਆ।
ਹਾਂਜੀ, ਉਧਰ ਲੋਕ ਮਤਲਬ ਕਿ ਸਾਂਭ ਸਭਾਈ ਵੀ ਹੈਗੀ ਆ, ਉਧਰ ਛੱਪੜ ਆ, ਖੁੱਲੀਆਂ ਫਿਰਦੀਆਂ।
ਸਾਂਭ ਸਫਾਈਆ ਕਰਦੇ ਜੀ। ਇਹ ਥੋੜਾ ਕੱਟੀਆਂ ਜਾ ਕੇ ਗਾਂ ਕਾਰਟੂਨ ਚਕਾ ਦੇਣਗੇ, ਉਹ ਸਾਂਭਦੇ ਆ।
ਹਾਂਜੀ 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 ਸਾਂਭਦੇ ਬਹੁਤ ਆ, ਉਹ ਸਾਂਭਦੇ ਆ ਫਿਰ ਉਧਰ ਚੰਗੇ ਚੰਗੇ ਸਾਹਣ।
ਹਾਂ, ਹੁਣ ਵੇਖੋ ਏਡੇ ਏਡੇ ਮਈਆਂ ਉਹ ਬਣ ਗਈਆਂ, ਉਹ ਐਵੇਂ ਬਣ ਗਈਆਂ, ਖੁਰਾਕਾਂ ਨਾਲ ਬਣ ਗਈਆਂ ਜੀ।
ਹਾਂਜੀ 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 ਇਹ ਚੰਗੇ ਸਾਹਣ ਛੱਡੇ ਪਿੰਡਾਂ 'ਚ ਉਹਨਾਂ ਦੀ।
ਸਾਣ ਬਾਜੀ ਬਾ ਯਾਰ
ਉਹ ਸਾਡੇ ਤੇ ਇੱਧਰ ਲੋਕ ਉਹੀ ਕਹਿੰਦੇ ਨਾ, ਉੱਥੇ ਲੋਕਾਂ ਨੇ ਪੰਜਾਹ ਪੰਜਾਹ ਲੱਖ ਰੁਪਏ ਦਾ ਮਾਲੀ ਛੱਡੇ ਆ।
ਛੱਡੇ ਛੱਡੇ ਬਾਈ ਛੱਡੇ ਆ।
ਹਾਂਜੀ ਹਾਂਜੀ ਇਹ ਕੱਟੀ ਆਪਾਂ ਇੱਕ ਲੱਖ ਅਠਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਇੱਕ ਲੱਖ ਅਠਾਈ ਹਜ਼ਾਰ ਦੀ।
ਹਾਂਜੀ ਹਾਂਜੀ ਉਹ 'ਚ ਦੋ ਹਜ਼ਾਰ ਰੁਪਏ ਛੋਟ ਕਰ ਦਾਂਗੇ।
ਚਲੋ ਠੀਕ ਆ, ਠੀਕ ਆ, ਖੁਸ਼।
ਠੀਕ ਹੈ ਜੀ, ਖੁਸ਼ ਜੇ? ਠੀਕ, ਆਹ ਖੋਲ ਦੇ।
ਇਹ ਵੀ ਪਹਿਲਾ ਸੂਆ,
ਹਾਂਜੀ ਜੀ, ਇਹ ਪਹਿਲੇ ਸੂਏ ਆ, ਉਧਰ ਤੋਂ ਇਹ ਅੱਜ ਰਾਤ ਸੂਈ ਆ, ਅੱਜ ਰਾਤ, ਅੱਜ ਰਾਤ ਹੀ ਸੂਈ ਆ।
ਇਹ ਪਹਿਲਾ ਸੂਆ ਗੱਭਣ। ਅੱਛਾ, ਅੱਜ ਹੀ ਸੂਈ, ਵਾਹ
ਹਾਂਜੀ ਹਾਂਜੀ ਬਿਲਕੁਲ ਠੰਡੀ ਠੰਡੀ ਹੈ, ਉਹ ਜੀ ਕੋਈ ਗੱਲਬਾਤ ਨਹੀਂ।
ਠੀਕ ਹੈ। ਲਓ ਜੀ, ਪਹਿਲਾ ਸੂਆ, ਬੱਚਾ ਮਗਰ ਜੀ,
ਹਾਂਜੀ ਹਾਂਜੀ ਬੱਚਾ ਮਗਰ ਇਹਦੇ ਜੀ ਉਹ ਕੱਟਾ ਹੈ, ਕੱਟਾ
ਕੱਟਾ ਮਗਰ, ਤਾਜ਼ੇ ਬੱਚੇ ਜੀ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਆ ਜਾਓ ਆ ਜਾਓ।
ਰੱਸੀ ਚੁੱਕ ਲਾ ਗਾਇਆ ਪੈਰ ਬੰਦੇ ਉੱਥੇ।
ਹਾਂਜੀ ਭਾਜੀ, ਫਿਰ ਇਹਦੀ
ਇਹਦਾ ਸੰਦੀਪ ਸਿੰਘ ਜੀ ਮੁੱਲ ਤੇ ਕੇਤ ਕਰਨ ਨੂੰ ਕਿੰਨਾ ਵੀ ਕਰ ਲਈਏ, ਕੱਟੀ ਤਾਂ ਇਹ ਬਹੁਤ ਚੰਗੀ, ਪਰ ਆਪਾਂ ਨੂੰ ਭਾਜ ਮਿਲੀ ਹੈ ਤੇ ਆਪਾਂ ਵੀ ਭਾਜ ਹੀ ਦੇਵਾਂਗੇ।
ਹੂੰ ਹੂੰ ਹੂੰ
ਇਹ ਆਪਾਂ ਦੇ ਦਾਂਗੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ। ਹਾਂ ਨਾ, ਹਾਂ ਨਾ, ਛੋੜ ਹੋ ਜੂ ਇਹ ਚੋਂ ਪੰਜ ਸੌ ਤੇ ਕਹਿੰਦੇ ਸ਼ਰਮ ਆਉਂਦੀ, ਚੱਲ ਹਜ਼ਾਰ ਕਰ ਦਾਂਗੇ।
ਇੱਕ ਲੱਖ ਪੰਦਰਾਂ ਹਾਂ ਨਾ ਏ ਛੋੜ ਨਹੀਂ, ਹੋਰ ਜਾਣ ਦੋ,
ਹੋਰ ਕਰ ਦਈਏ, ਹੋਰ ਹਜ਼ਾਰ ਕਰ ਦਾਂਗੇ ਜੀ। ਕਿਹੜੀ ਗੱਲ ਹੈ, ਕੋਈ ਕਹਾਣੀ ਨਹੀਂ।
ਚਲੋ ਜਾਣ ਦੋ, ਆ ਜਾਓ ਬਸ। ਠੀਕ ਆ, ਠੀਕ ਹੈ, ਠੀਕ ਹੈ, ਆ ਜਾਓ।
ਹਾਂ, ਕੋਈ ਕਹਾਣੀ ਨਹੀਂ।
ਆਹ ਜੀ
ਇਹ ਵੀ ਵੇਖੋ ਜੀ, ਇਹ ਸੂਈ, ਇਹ ਸੂਈ, ਇਹ ਸੂਈ ਆ ਤਿੰਨ ਦਿਨ ਦੀ।
ਗੱਭਣ। ਅੱਛਾ, ਹਾਂਜੀ
ਇਹ ਝੋਟੀ ਨਾ ਜਿਹੜੇ ਪਿੰਡੋਂ ਲਈ ਆ, ਉਹ ਪਿੰਡ ਮਤਲਬ ਕਿ ਸੁੱਕਾ ਪੱਠਾ ਪਾਉਂਦੇ ਜ਼ਿਆਦਾ, ਘਾਹ ਘੂ ਸੁੱਕਾ ਘਾਹ ਪਾਉਂਦੇ ਬਿਲਕੁਲ, ਤੇ ਉਹ ਕਰਕੇ ਥੋੜਾ ਪਿੰਡਿਓਂ ਲਿੱਸੀ ਆ, ਪਰ ਕਰਤੂਤ ਬਹੁਤ ਆ।
ਹਾਂਜੀ, ਠੀਕ ਆ। ਹੂੰ ਬਸ ਠੀਕ ਆ,
ਹਾਂਜੀ ਹਾਂਜੀ
ਆ ਜਾਓ ਜੀ, ਆ ਜਾਓ।
ਐ ਚੰਗੀ ਤਰ੍ਹਾਂ ਵਿਖਾ ਦਿਓ ਸੰਦੀਪ ਜੀ ਮੂੰਹ ਮਾਰਨਾ।
ਠੀਕ ਆ। ਹਾਂਜੀ,
ਸੰਦੀਪ ਸਿੰਘ ਜੀ ਇਹ ਵੀ ਝੋਟੀ ਦੇ ਦਾਂਗੇ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਦੀ।
ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ, ਉਹ ਚੋਂ ਇੱਕ ਹਜ਼ਾਰ ਰੁਪਏ ਛੋਟ ਕਰ ਦਾਂਗੇ।
ਚਲੋ
ਹਾਂਜੀ, ਝੋਟੀ ਬਹੁਤ ਜ਼ਿਆਦਾ ਚੰਗੀ, ਜਾਤ ਕੁਆਲਿਟੀ ਬਹੁਤ ਟੌਪ ਆ, ਸਿਰਫ ਲਿੱਸੀ ਆ ਵੀ ਉਹ ਪਿੰਡ ਨਾ ਘਾਹ ਪਾਉਂਦੇ ਸੁੱਕਾ, ਉਧਰ ਹਰਾ ਪੱਠਾ ਨਹੀਂ ਉਹ ਪਿੰਡ ਚ ਪਾਉਂਦੇ।
ਠੀਕ ਆ, ਠੀਕ ਆ,
ਇਹ ਉਹ ਪਿੰਡ ਦੀ, ਉਹ ਪਿੰਡ ਦੀਆਂ ਝੋਟੀਆਂ ਵੀ ਪਹਿਲਾਂ ਨੂੰ ਦੂਜੇ ਨਾਲ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਦੇ ਦਿੰਦੀਆਂ।
ਠੀਕ ਹੈ,
ਹਾਂਜੀ, ਹੁਣ ਇਹਦੇ ਕੋਲ ਤੇ ਬੌਲਾ ਹੀ ਆ, ਵੇਖੋ ਪੰਜ ਕਿਲੋ ਹੋਵੇ, ਸੱਤ ਹੋਵੇ, ਦਸ ਹੋਵੇ, ਦਸ ਤੋਂ ਅੰਦਰ ਅੰਦਰ ਆ ਬੌਲਾ ਇਹਦੇ ਕੋਲ, ਅੱਠ ਕੁ ਕਿਲੋ ਹੋਊਗਾ।
ਚਲੋ ਹਾਂ ਬਿਲਕੁਲ ਜੀ, ਠੀਕ ਹੈ, ਠੀਕ, ਚਲੋ ਆ ਜਾਓ।
ਇਹ ਪਰਸੋਂ ਹੀ ਸੂਈ ਹੈ। ਹਾਂਜੀ, ਆਹ ਝੋਟੀ ਵੇਖੋ ਜੀ, ਇਹ ਗੱਭਣ ਆ ਜੀ।
ਆਹ ਜੀ, ਇਹ ਗੱਬਣ, ਪਹਿਲਾ ਸੂਆ।
ਹਾਂਜੀ, ਇਹ ਗੱਭਣ ਝੋਟੀ, ਪਹਿਲਾ ਸੂਆ, ਦੋ ਦੰਦ ਕੱਟੀ ਆ।
ਲੋ ਜੀ, ਪਹਿਲਾ ਸੂਆ, ਦੋ ਦਾ ਝੋਟੀ। ਵੇਖ ਲਾ ਕੀ ਲਿਆ ਹੈ ਜੀ।
ਹਾਂ, ਲੇਵਾ ਬਹੁਤ ਵਧੀਆ, ਬਹੁਤ ਥਣ ਲੇਵਾ, ਗਿੱਟ ਗਿੱਟ ਦੀ ਵੇਤਾ ਥਣ ਦੇ ਵਿੱਚ, ਪੂਰੇ ਗਿੱਟ ਗਿੱਟ ਦੀ।
ਹੂੰ ਆ ਜਾਓ ਜੀ, ਆ ਜਾਓ।
ਹਾਂਜੀ,
ਗੋਲ ਕੀਤੀਆਂ ਪਈਆਂ ਪਾ ਪਾ ਖੁਰਾਕਾਂ ਜੀ।
ਹਾਂ, ਪੂਰੀਆਂ ਗੋਲ ਕੀਤੀਆਂ ਪਈਆਂ, ਖੁਰਾਕਾਂ ਬਹੁਤ, ਉਹਨਾਂ ਦੀ ਸੇਵਾ ਬਹੁਤ ਆ ਨਾ।
ਹੂੰ
ਦਾਣਾ ਬਹੁਤ ਪਾਉਂਦੇ ਲੱਖੇ,
ਹੂੰ। ਪਲੀ ਜੇ ਫਿਰ
ਹਾਂਜੀ,
ਪਲੀ ਪਈ ਹੈ ਕਿਦਾਂ ਵੇਖ ਲਓ।
ਤੇ ਥਣ ਲੱਗਾ, ਇਦਾਂ ਦਾ ਥਣ ਨਹੀਂ ਲੱਭਦਾ ਤੇ।
ਇਹ ਝੋਟੀ ਸੰਦੀਪ ਸਿੰਘ ਜੀ ਦੇ ਦਾਂਗੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ।
ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ, ਉਹ ਚੋਂ ਛੋੜ ਕਰਾਂਗੇ ਦੋ ਹਜ਼ਾਰ ਰੁਪਈਆ।
ਠੀਕ ਆ, ਚਲੋ
ਹਾਂਜੀ, ਹੋਰ ਬਾਕੀ ਤੁਸੀਂ ਜੇ ਮਨ ਖੁਸ਼ ਕਰਨਾ ਕਰ ਸਕਦੇ ਜੀ।
ਤੀਹ ਦੀ ਜਾਣ ਦਿਓ ਫਿਰ, ਜਾਣ ਦਿਓ ਜੀ।
ਚਲੋ ਤੀਹ ਦੀ ਜਾਂਦੇ ਨੇ, ਕੋਈ ਗੱਲ ਨਹੀਂ, ਕੋਈ ਕਹਾਣੀ ਨਹੀਂ।
ਠੀਕ ਹੈ।
ਹਾਂਜੀ ਹਾਂਜੀ, ਕੋਈ ਕਹਾਣੀ ਨਹੀਂ।
ਇਹ ਜੀ ਇਹ ਵੀ ਗੱਭਣੀ ਆ।
ਹਾਂਜੀ, ਆਹ ਰਹਿ ਗਈ, ਇਹ ਵੀ ਗੱਭਣ ਆ ਜੀ, ਇਹ ਵੀ ਗੱਭਣ ਆ। ਹਾਂਜੀ
ਲਓ ਜੀ, ਇਹ ਵੀ ਗੱਭਣੀ ਆ, ਪਹਿਲਾ ਸੂਆ ਹੀ ਹੈ ਜੀ ਇਹ ਵੀ। ਇਲਾਕਾ ਤੁਹਾਡਾ ਪਹਿਲਾਂ ਦਾ ਬੜਾ ਸ਼ੌਕੀਨ ਆ, ਇਲਾਕਾ ਤੁਹਾਡਾ ਪਹਿਲਾਂ ਦਾ ਬੜਾ ਸ਼ੌਕੀਨ ਆ।
ਹਾਂਜੀ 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 ਸਾਡੇ ਏਰੀਏ 'ਚ ਮੈਂ ਸ਼ੁਰੂ ਤੋਂ ਬਹੁਤ ਚੰਗੀ ਲੈਂਦੇ ਆ ਜੀ।
ਹੂੰ, ਲਾਸਟ ਪੀਸ ਰਹਿ ਗਿਆ ਜੀ,
ਹਾਂਜੀ ਹਾਂਜੀ, ਲਾਸਟ ਹੀ ਲਾਸਟ ਪੀਸ।
ਲਾਸਟ ਪੀਸ ਹੀ ਰਹਿ ਗਿਆ ਜੀ। ਤੇ ਵੇਖੋ ਝੋਟੀ, ਆ ਜਾਓ, ਘੁਮਾਓ ਜੀ ਮੂੰਹ ਮਾ।
ਘੁਮਾ ਲਓ, ਘੁਮਾ ਲਓ। ਐ ਸਿੰਘ ਸੁੰਗ ਸੰਦੀਪ ਸਿੰਘ ਜੀ ਵਿਖਾ ਦਿਓ ਚੰਗੀ ਤਰ੍ਹਾਂ, ਪਿੱਠ ਪੁੜਾ ਸਭ ਕੁਝ।
ਠੀਕ ਆ,
ਕਿੰਨੀ ਗੋਲ ਝੋਟੀ ਆ, ਅੰਡੇਰ ਕੀ ਅੰਡੇਰ ਕੀ ਮੀਡੀਅਮ ਸਾਈਜ਼।
ਠੀਕ ਹੈ ਜੀ। ਹਾਂਜੀ ਬਾਈ ਜੀ,
ਹਾਂ, ਪੂਰੀ ਪੂਰੀ ਖੁੱਲੂ ਥੱਲੇ ਹਜੇ, ਹਜੇ ਬਹੁਤ ਖੁੱਲੂਗੀ ਥੱਲਿਓਂ। ਹਾਂਜੀ, ਇਹਦਾ ਵੀ ਇੱਕ ਲੱਖ ਤੇ ਅਠਾਈ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਈਆ ਛੋੜ।
ਇੱਕ ਲੱਖ ਅਠਾਈ ਹਜ਼ਾਰ ਰੁਪਈਆ, ਇੱਕ ਪੱਚੀ ਦੀ ਜਾਂ ਲਾਸਟ ਪੀਸ ਆ।
ਪੱਚੀ ਦੀ, ਚਲੋ ਠੀਕ ਆ ਜੀ, ਪੱਚੀ ਦੀ ਦੇ ਦਾਂਗੇ, ਪੱਚੀ ਦੀ ਦੇ ਦਾਂਗੇ, ਕੋਈ ਨਹੀਂ।
ਚਲੋ ਬਾਕੀ
ਹਾਂ, ਇਹ ਝੋਟੀ ਜੀ, ਇਹ ਇਹ ਇਹਦਾ ਇਹ ਗੱਲ ਹੈਗੀ ਆ ਵੀ ਇਹ ਦਿਨ ਲਊਗੇ ਅੱਠ ਸੱਤ।
ਹਾਂ,
ਇਹ ਮਾਲਕ ਕਹਿੰਦੇ ਵੀ ਪਹਿਲਾਂ ਪਹਿਲਾਂ ਨੇ ਤੇਰਾਂ ਕਿਲੋ ਦੁੱਧ ਦਿੱਤਾ।
ਇਹ ਦੂਜਾ ਸੂਆ ਜੀ ਹੁਣ ਸੁਣੀ।
ਹਾਂਜੀ, ਦੂਜੇ ਸੂਏ ਆਏ।
ਹਾਂ ਠੀਕ ਆ,
ਹਾਂ, ਇਹ ਮਾਲਕ ਕਹਿੰਦੇ ਵੀ ਪਹਿਲਾਂ ਨੇ ਤੇਰਾਂ ਕਿਲੋ ਦੁੱਧ ਦਿੱਤਾ ਹੈ ਤੇ ਇਹ ਦੂਜੇ ਸੂਏ ਸੂਣਾ ਇਹਨੇ ਤੇ ਦਿਨ ਅੱਠ ਰਹਿੰਦੇ ਆ।
ਠੀਕ ਆ, ਬਸ ਠੀਕ ਆ। ਚਲੋ ਆ ਜਾਓ, ਆ ਜਾਓ।
ਇੱਕ ਮਿੰਟ ਉੱਧਰ ਚੱਲੀਏ। ਹਾਂਜੀ, ਸਾਰੀਆਂ ਇੱਕ ਵਾਰੀ ਸਾਰੀਆਂ ਵੀਡੀਓ ਮਾਰ ਦਿਓ ਕਰੀ, ਫਿਰ ਇੱਧਰ ਮਾਰ ਦਿਓ, ਇੱਧਰ ਵੀ ਸਾਰੀਆਂ ਕੱਲੀ ਕੱਲੀ ਤੇ ਮਾਰ ਦਿਓ ਕਰੀ ਵੀਡੀਓ, ਬੱਜੀਆਂ ਬੱਜੀਆਂ ਤੇ ਮਾਰ ਦਿਓ।
ਦੇਖੋ ਜੀ ਝੋਟੀਆਂ ਸਾਰੀਆਂ ਸੋਹਣੀਆਂ। ਹਾਂਜੀ ਹਾਂ, ਆ ਜਾਓ, ਆ ਜਾਓ ਭਾਜੀ। ਮੈਂ ਨਾ ਐਂਡ ਹੋਇਆ ਪਿਆ ਜੀ, ਇਹਦੇ ਉੱਪਰ ਨਾ ਮੈਨੂੰ ਐਂਡ ਹੀ ਆ ਹੁਣ। ਐ ਕਿਤੇ ਪੂਰੇ ਬਾਈ ਜੀ ਛਾ ਗਏ ਫਿਰ ਤੁਸੀਂ।
ਹਾਂਜੀ ਹਾਂਜੀ ਹਾਂਜੀ,
ਬਾਕੀ ਭਾਈ ਜਿਹੜੇ ਤੁਸੀਂ ਜੁੜਿਆ ਹੋਇਆ ਚੈੱਕ ਕਰਕੇ ਲੈ ਕੇ ਜਾਓ ਨਾ ਬਾਈ ਜੀ।
ਹਾਂ, ਬਸ ਬਸ, ਚੈੱਕ ਕਰਕੇ ਲੈ ਕੇ ਜਾਓ ਯਾਰ, ਕੋਈ ਗੱਲ ਨਹੀਂ, ਜਿਹਨੇ ਪੈਸੇ ਖਰਚਣੇ ਸੱਜਣ ਨੇ ਉਹਨੇ ਚੈੱਕ ਕਰਨ।
ਬਿਲ ਹਾਂਜੀ ਹਾਂਜੀ,
ਬਾਕੀ ਇਹ ਝੋਟੀ ਵੇਖਣ ਵੀ ਇੱਕ ਵਾਰੀ ਜ਼ਰੂਰ, ਇੱਕ ਵਾਰੀ ਮੇਰੀ ਦੁਬਾਰਾ ਰਿਕੁਐਸਟ ਆ ਵੀ ਇੱਕ ਵਾਰੀ ਵੀਡੀਓ ਤੇ ਨਹੀਂ, ਜੇ ਕਿਸੇ ਦਾ ਮਨ ਚਾਹਵੇ ਤੇ ਇੱਕ ਵਾਰੀ ਮੇਰੀ ਡੇਅਰੀ ਜਾ ਕੇ ਜ਼ਰੂਰ ਵੇਖੇ ਵੀ ਕੀ ਹੈਗੀ ਆ ਕਿ ਜਾਂ ਉਦਾਂ ਹੀ ਕਹਿ ਦਿੰਦੇ ਲੋਕ।
ਬਿਲਕੁਲ ਜੀ, ਬਿਲਕੁਲ। ਹਾਂ ਹਾਂ, ਹੂੰ ਹੂੰ, ਹਾਂ, ਉਹਦਾ ਨਹੀਂ ਨਹੀਂ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਬਾਕੀ ਬਾਈ ਕਿਲੋ ਦੇ ਛੇ ਸੌ ਗ੍ਰਾਮ ਦੁੱਧ ਇਹਨੇ ਦਿੱਤਾ ਆ।
ਠੀਕ ਆ,
ਹਾਂ, ਪਿਛਲੇ ਸੂਏ ਅੱਠ ਮਹੀਨੇ ਦਾ ਰਿਕਾਰਡ ਆ ਇਹਦਾ। ਹਾਂਜੀ, ਅੱਠ ਮਹੀਨੇ ਲਗਾਤਾਰ ਬਾਈ ਕਿਲੋ ਛੇ ਸੌ, ਕਦੀ ਬਾਈ ਕਿਲੋ, ਕਦੀ ਤੇਈ ਕਿਲੋ।
ਅੱਠ ਮਹੀਨੇ ਲਗਾਤਾਰ ਆ। ਹਾਂ ਹਾਂ, ਹੂੰ, ਠੀਕ ਆ।
ਉਹ ਤੇਈ ਵਾਲਾ ਨਹੀਂ ਦੱਸਦੇ, ਉਹਦੇ ਬਾਈ ਛੇ ਸੌ ਸਾਡੀ ਰੂਟੀਨ ਹੁੰਦੀ ਰਹੀ ਆ, ਸੱਤ ਫੈਂਡ ਹੁੰਦੀ ਰਹੀ ਆ, ਸੱਤ ਦੋ ਛੇ ਅੱਠ ਇੰਨੀ ਫੈਂਡ ਦੀ ਹੁੰਦੀ ਰਹੀ ਝੋਟੀ ਦੀ।
ਚਲੋ
ਹਾਂਜੀ, ਇਹ ਵੀ ਵੇਖ ਲਓ, ਆਖਰੀ ਪੀਸ ਹੀ ਆ ਸਾਰੇ।
ਆਖਰੀ ਵੀ ਲਾਸਟ ਵੀ
ਹਾਂਜੀ, ਆਂਦੇ ਮਈਆਂ ਤੇ ਨਹੀਂ ਮਤਲਬ ਵੀ ਨਹੀਂ ਮੁੱਕਦੀਆਂ, ਪੈਸੇ ਮੁੱਕ ਜਾਂਦੇ।
ਨਹੀਂ ਮੈਂ ਮੁੱਕ ਜਾਂਦੇ। ਬਿਲਕੁਲ ਭਾਜੀ, ਬੜੀ ਤਕੜੀ ਤਕੜੀ ਮੈਂ ਬਾਈ ਹੈ ਜੀ।
ਹਾਂਜੀ, ਮਈਆਂ ਨਹੀਂ ਮੁੱਕਦੀਆਂ। ਹਾਂਜੀ ਹਾਂਜੀ ਹਾਂਜੀ
ਚਲੋ ਹੋਰ ਬਾਈ ਜੀ ਫਿਰ
ਹਾਂਜੀ, ਇਹ ਵੀ ਦੇਖ ਲਓ ਇੱਕ ਵਾਰੀ।
ਆ ਚੱਕੋ ਪੂਛ ਮਾੜਾ ਜਿਹਾ।
ਇੱਧਰ ਹੋ ਜੀ, ਇੱਧਰ ਹੋ ਜੀ।
ਇ- ਇੱਧਰ ਨੂੰ, ਇੱਧਰ ਕਰੋ, ਇੱਧਰ ਨੂੰ।
ਫੜੀ ਪੋਲੇ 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 ਫੜੋ ਤੁਸੀਂ।
ਨਾ ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਜੀ ਸੰਦੀਪ ਸਿੰਘ ਜੀ।
ਚਲੋ ਹੋਰ ਬਾਈ ਜੀ ਫਿਰ
ਹਾਂਜੀ ਹਾਂਜੀ, ਬਸ ਵਧੀਆ ਵਧੀਆ, ਠੀਕ ਠਾਕ, ਮੌਜਾਂ ਵਧੀਆ। ਹਾਂਜੀ ਹਾਂਜੀ।
ਬੋਲੋ ਨੰਬਰ ਜੀ।
ਨੰਬਰ ਜੀ ਅਠਾਨਵੇਂ ਸੱਤ ਸੌ ਅਠਾਹਠ ਤੇ ਇਕਹੱਤਰ ਜ਼ੀਰੋ ਇਕਵੰਜਾ।
ਠੀਕ ਆ।
ਤੇ ਪਿੰਡ ਮੇਰਾ ਚਾਹਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਸਾਡੇ ਵੱਡਾ ਗੁਰੂ ਘਰ ਲਾਗੇ ਸਾਡੇ ਅਚਲ ਸਾਹਿਬ ਗੁਰਦੁਆਰਾ, ਬਿਲਕੁਲ ਨਜ਼ਦੀਕ ਸਾਡੇ ਕਿਲੋਮੀਟਰ ਤੇ।
ਅੱਛਾ ਅੱਛਾ, ਠੀਕ ਹੈ,
ਠੀਕ ਆ। ਦੂਜਾ ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਗਿਆਰਾਂ ਜ਼ੀਰੋ ਇਕਵੰਜਾ।
ਠੀਕ ਹੈ।
ਠੀਕ ਆ ਜੀ। ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।